ਦੋ ਹਜ਼ਾਰ ਤੇਰਾਂ ਦੇ ਵਿੱਚ ਉਜਾਗਰ ਹੋਏ ਭੋਲਾ ਡਰੱਗ ਘੁਟਾਲੇ ਦੇ ਤਕਰੀਬਨ ਬਾਰਾਂ ਸਾਲ ਬੀਤਣ ਤੋਂ ਬਾਅਦ ਸਤਪ੍ਰੀਤ ਸੱਤੇ ਦੇ ਨਾਂ ਦਾ ਬਲੂ ਕਾਰਨਰ ਨੋਟਿਸ ਜਾਰੀ ਹੁੰਦਾ ਹੈ। ਹੁਣ ਇਹ ਕੋਈ ਵੱਡੀ ਪ੍ਰਾਪਤੀ ਨਹੀਂ ਹੈ ਤੇ ਬਲੂ ਕਾਰਨਰ ਨੋਟਿਸ ਦਾ ਸਿਰਫ ਇੰਨਾ ਕੁ ਅਰਥ ਹੁੰਦਾ ਹੈ, ਕੋਈ ਅਪਰਾਧਿਕ ਕਿਰਦਾਰ ਦਾ ਜੇ ਵਿਅਕਤੀ ਮੌਜੂਦ ਹੈ, ਉਸ ਦੀ ਮੌਜੂਦਗੀ ਦੀ ਨਿਸ਼ਾਨਦੇਹੀ ਜਾਂ ਉਸ ਦੀ ਜਾਣਕਾਰੀ ਇੰਟਰਪੋਲ ਦੇ ਨਾਲ ਸਾਂਝੀ ਕੀਤੀ ਜਾਏ ਤਾਂ ਕਿ ਇੰਟਰਪੋਲ ਉਹ ਸੰਬੰਧਿਤ ਮੁਲਕ ਜਿਸ ਵੱਲੋਂ ਇਹ ਨੋਟਿਸ ਕਢਾਇਆ ਗਿਆ ਹੈ, ਉਸ ਨੂੰ ਇਨਫੋਰਮੇਸ਼ਨ ਦੇ ਸਕੇ। ਗ੍ਰਿਫਤਾਰ ਕਰਨਾ, ਉਸ ਵਿਅਕਤੀ ਨੂੰ ਫੜਨਾ, ਐਕਸਟ੍ਰਾਡਾਈਟ ਕਰਨਾ ਜਾਂ ਡਿਪੋਰਟ ਕਰਨਾ, ਇਹ ਬਲੂ ਕਾਰਨਰ ਨੋਟਿਸ ਦੇ ਡੋਮੇਨ ਦੇ ਵਿੱਚ ਨਹੀਂ ਹੁੰਦਾ। ਸੋ ਇੱਕ ਰਿਲੇਟਿਵਲੀ ਮਾਈਲਡ ਜਿਹਾ ਇਸ ਨੂੰ ਨੋਟਿਸ ਮੰਨਿਆ ਜਾਂਦਾ। ਲੇਕਿਨ ਸਤਪ੍ਰੀਤ ਸੱਤੇ ਦੀ ਜੋ ਭੂਮਿਕਾ ਪੰਜਾਬ ਦੇ ਬਹੁ ਕਰੋੜੀ ਡਰੱਗ ਘੁਟਾਲੇ ਦੇ ਵਿੱਚ ਸਮਝ ਵਿੱਚ ਆਈ ਹੈ, ਸਭ ਤੋਂ ਵੱਡਾ ਸਵਾਲ ਇਸ ਚੀਜ਼ ਦਾ ਖੜਾ ਹੁੰਦਾ ਹੈ ਕਿ ਇੰਨੇ ਸਾਲਾਂ ਤੱਕ ਸਤਪ੍ਰੀਤ ਸੱਤਾ ਦੀ ਕ੍ਰਿਮੀਨੈਲਿਟੀ, ਉਸ ਦੀ ਅਪਰਾਧਿਕ ਭੂਮਿਕਾ ਨੂੰ ਬਹੁਤ ਹੀ ਲੋ ਪ੍ਰੋਫਾਈਲ ਦੇ ਵਿੱਚ ਰੱਖਿਆ ਗਿਆ। ਜਾਂਚ ਏਜੰਸੀਆਂ ਵੱਲੋਂ, ਪੰਜਾਬ ਪੁਲਿਸ ਵੱਲੋਂ, ਜਿਹੜੇ ਜਿਹੜੇ ਵੀ ਸਮੇਂ ਦੇ ਅਫਸਰ ਜਾਂ ਹੁਕਮਰਾਨ ਆਏ, ਉਹਨਾਂ ਨੇ ਸਤਪ੍ਰੀਤ ਸੱਤੇ ਦੀ ਭੂਮਿਕਾ ਨੂੰ ਡਾਊਨਪਲੇ ਕਰਕੇ ਰੱਖਿਆ, ਨਾ ਤਾਂ ਕਾਗਜ਼ਾਂ ਦੇ ਵਿੱਚ, ਨਾ ਹੀ ਤਫਤੀਸ਼ਾਂ ਦੇ ਵਿੱਚ, ਨਾ ਹੀ ਅਦਾਲਤਾਂ ਦੇ ਵਿੱਚ। ਕਿਉਂਕਿ ਇੱਕ ਬਹੁ ਕਰੋੜੀ ਘੋਟਾਲਾ ਜਿਸ ਵਿੱਚ ਇੱਕ ਮਿਨਿਸਟਰ, ਪੰਜਾਬ ਸਰਕਾਰ ਦਾ ਤਤਕਾਲੀ ਮਿਨਿਸਟਰ, ਜੋ ਕਿ ਅਕਾਲੀ ਦਲ ਦਾ ਇੱਕ ਸਟਾਲਵਰਟ ਆਗੂ ਹੈ, ਲੀਡਰ ਹੈ, ਜੇ ਉਸ ਵਿਅਕਤੀ ਦਾ ਕੋਈ ਵੀ ਕਨੈਕਸ਼ਨ ਉਸ ਨਸ਼ੇ ਦੇ ਕਾਰੋਬਾਰ, ਡਰੱਗ ਸਮਗਲਿੰਗ ਦੇ ਕਾਰੋਬਾਰ ਜਾਂ ਸਿੰਡੀਕੇਟ ਦੇ ਨਾਲ ਹੈ, ਤੇ ਉਹ ਕਨੈਕਸ਼ਨ, ਉਹ ਮਿਸਿੰਗ ਲਿੰਕ ਹੈ ਸਤਪ੍ਰੀਤ ਸਿੰਘ ਸੱਤਾ। ਤੇ ਇੰਨੇ ਸਾਲ ਤੱਕ ਨਾ ਤਾਂ ਸਤਪ੍ਰੀਤ ਸੱਤਾ ਫਾਈਲਾਂ ਤੇ ਆਇਆ ਤੇ ਨਾ ਹੀ ਉਸ ਦੀ ਭਾਲ ਲਈ, ਉਸ ਨੂੰ ਲੱਭਣ ਲਈ ਜਾਂ ਕੈਨੇਡਾ, ਨਾਰਥ ਅਮਰੀਕਾ ਤੋਂ ਵਾਪਸ ਫੜ ਕੇ ਉਸ ਨੂੰ ਭਾਰਤ ਵਿੱਚ ਲਿਆਉਣ ਦੀਆਂ ਸੰਜੀਦਾ ਕੋਸ਼ਿਸ਼ਾਂ ਕੀਤੀਆਂ ਗਈਆਂ।